ਓ ਹੋ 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 ਹੋ, ਸਾਡੇ ਬੱਚਿਆਂ ਨੂੰ ਰੋਟੀ ਨਹੀਂ ਨਾ ਮਿਲਦੀ ਹਨਾ। ਹਾਏ ਕੋਕੋ, ਹਲੇ ਬਿਸਕੁਟ।
ਜਾਮ ਹੋ ਜਾਣਾ ਦਾ ਢਿੱਡ।
ਮੂੰਹ ਦੇਖ ਲੈ ਇਹਦਾ। ਤੇ ਇਹਨੂੰ ਪੱਟ ਹੋ ਜਾਣਾ ਇਹਨੇ, ਕਿਉਂਕਿ ਫਿਰ ਇਹਨੂੰ ਨਾਲ ਪੈਕ ਵੀ ਕਰਨਾ ਹੈ ਲੈ ਕੇ ਜਾਣ ਲਈ। ਬਹੁਤ ਦੁੱਖ ਲੱਗ ਰਿਹਾ। ਓ ਓ ਓ ਓ।
ਚਲੋ ਜੀ, ਖਰੜ ਦਾ ਅਖੀਰਲਾ ਬ੍ਰੇਕਫਾਸਟ ਆਪਾਂ ਕਰੀਏ। ਬੜਾ ਵਧੀਆ ਟਾਈਮ ਰਿਹਾ, ਪਰ ਇਹ ਨਹੀਂ ਸੀ ਪਤਾ ਵੀ ਇੰਨੀ ਛੇਤੀ ਜਾਣਾ ਪਊਗਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡੇ ਨਵੇਂ ਵਲੌਗ ਦੇ ਵਿੱਚ, ਇੱਕ ਨਵੇਂ ਐਡਵੈਂਚਰ ਦੇ ਨਾਲ। ਆਪਾਂ ਸ਼ਿਫਟ ਹੋ ਰਹੇ ਹਾਂ ਪਟਿਆਲੇ, ਸ਼ਾਇਦ ਤੁਹਾਨੂੰ ਪਤਾ ਹੋਊਗਾ ਜਾਂ ਆਪਾਂ ਪਿਛਲੇ ਵਲੌਗ 'ਚ ਦੱਸਿਆ ਹੋਊਗਾ। ਤੇ ਸਭ ਤੋਂ ਔਖਾ ਟਾਸਕ ਪਤਾ ਕੀ ਆ? ਸਮਾਨ ਪੈਕ ਕਰਨਾ। ਤੇ ਹੁਣ ਮੈਂ ਇਹਦੇ ਵਿੱਚ ਮੇਰਾ ਪਰਸਨਲ ਤੇ ਕੋਕੋ ਦਾ ਸਾਰਾ ਸਮਾਨ ਆ ਗਿਆ ਆ। ਹੁਣ ਇਹਦੇ ਵਿੱਚ ਆਹ ਚੱਦਰ ਵਿਛਾ ਲਈ ਗਈ ਆ ਥੱਲੇ। ਇਹ ਸਾਰੇ ਕੱਪੜੇ, ਅਲਮਾਰੀ ਦੇ ਸਾਰੇ ਕੱਪੜੇ ਇਹਦੇ ਵਿੱਚ ਜਾਣਗੇ। ਮੈਨੂੰ ਇਹ ਆ ਕਿ ਮੈਂ ਇਹਨਾਂ ਦੇ ਆਉਂਦਿਆਂ ਤੱਕ ਤਾਂ ਕੰਮ ਨਿਬੇੜ ਕੇ ਰੱਖਾਂ, ਤਾਂ ਕਿ ਆਪਾਂ ਸਵੇਰੇ ਜਲਦੀ ਨਿਕਲ ਜਾਈਏ, ਮਤਲਬ ਧੁੱਪ ਦੇ ਵਿੱਚ ਨਾ ਜਾਈਏ। ਔਰ ਮੌਸਮ ਦਾ ਵੀ ਕੋਈ ਪਤਾ ਨਹੀਂ ਹੈਗਾ। ਤੇ ਬਸ ਇਹ ਹੈ ਕਿ ਹੁਣ ਮੈਂ ਵਿਹਲੀ ਸੀਗੀ, ਆ ਗਈ ਮੈਂ ਡਿਊਟੀ ਤੋਂ ਛੇ ਵਜੇ, ਤੇ ਮੈਂ ਕਰ ਰਹੀ ਹਾਂ ਸਮਾਨ ਪੈਕ। ਤੇ ਮੇਰੀ ਹੈਲਪ ਹੈਲਪ ਤਾਂ ਕੀ ਜੱਬ ਪਾ ਰਹੀ ਆ ਇਹ ਕੋਕੋ ਰਾਣੀ। ਕੋਕੋ ਕੋਕੋ, ਬਿਸਕੁਟ ਬਿਸਕੁਟ ਖਾਣਾ ਸੀਗਾ। ਬਿਸਕੁਟ ਦੇ ਨਾਮ ਤੋਂ ਤਾਂ ਇਹੀ ਤਾਂ ਦੋ ਗੱਲਾਂ ਆਉਂਦੀਆਂ ਨੇ। ਬਿਸਕੁਟ ਬਿਸਕੁਟ ਖਾਊਗਾ ਕੋਕੋ? ਬਿਸਕੁਟ ਆਹੀ ਸਿੱਖੀ ਅੱਜ ਤੱਕ, ਅੱਠ ਮਹੀਨਿਆਂ ਚ ਆਹੀ ਚੀਜ਼ ਸਿੱਖੀ ਆ, ਸਿਰਫ ਬਿਸਕੁਟ। ਹੈਂ ਹੈਂ ਕੋਕੋ? ਤੇ ਬਸ ਹੁਣ ਮੈਂ ਥੋੜ੍ਹਾ ਜਿਹਾ ਸਮਾਨ ਪੈਕ ਕਰਦੀ ਹਾਂ, ਫਿਰ ਮੈਂ ਤੁਹਾਨੂੰ ਮਿਲਦੀ ਹਾਂ ਇਹ ਗੰਢ ਬੰਨ੍ਹ ਕੇ ਨਾ। ਹੁਣ ਥੋੜ੍ਹੀ ਦੇਰ ਤੱਕ ਥੋੜ੍ਹੀ ਦੇਰ ਤੱਕ ਏਸੀ ਵਾਲੇ ਭਾਜੀ ਆ ਰਹੇ ਨੇ ਤੇ ਇਹਨੂੰ ਪੱਟ ਹੋ ਜਾਣਾ ਇਹਨੇ, ਕਿਉਂਕਿ ਫਿਰ ਇਹਨੂੰ ਨਾਲ ਪੈਕ ਵੀ ਕਰਨਾ ਹੈ ਲੈ ਕੇ ਜਾਣ ਲਈ। ਤੇ ਉਹਨਾਂ ਚਿਕਰ ਆਪਾਂ ਹਵਾ ਲੈ ਲਈਏ ਏਸੀ ਦੀ। ਵੈਸੇ ਅੱਜ ਮੌਸਮ ਵਧੀਆ ਆ, ਸਰ ਜੇਗਾ। ਸਮਾਨ ਕੱਢੀਏ ਹੁਣ। ਕੋਕੋ ਤੇਰੇ ਖੇਡਣ ਦੀ ਚੀਜ਼ੀ ਥੱਲੇ ਡਿੱਗ ਗਈ ਆ। ਜ਼ਿਆਦਾ ਤਾਂ ਵੈਸੇ ਮੇਰੇ ਕੱਪੜੇ ਹੀ ਆ। ਤੇ ਮੇਰਾ ਹੈਗਾ ਵਿਚਾਰ ਵੀ ਮੈਂ ਇਹਦੇ ਵਿੱਚ ਨਾ ਕੱਪ ਰੱਖ ਲਵਾਂ ਸਾਰੇ, ਜਿਹੜੇ ਟੁੱਟਣ ਭੱਜਣ ਵਾਲੇ ਆ ਨਾ, ਉਹ ਕੱਪ ਰੱਖਾਂ ਪਹਿਲਾਂ ਤਾਂ ਵਿੱਚ, ਜਿਵੇਂ ਕਿ ਆਹ। ਬਹੁਤ ਦੁੱਖ ਲੱਗ ਰਿਹਾ। ਕੋਕੋ, ਤੇਰਾ ਏਸੀ ਲੱਥ ਗਿਆ, ਅੱਜ ਕਿੱਦਾਂ ਸੋਏਂਗੀ? ਕਰ ਦੇਣ।
ਮੈਂ ਸੋਚਦੀ ਹਾਂ ਵੀ ਮੈਂ ਫਰਿੱਜ ਵੀ ਚੁਕਾ ਦੇਵਾਂ ਨਾਲ, ਕਿਉਂਕਿ ਵਿਚਾਰੇ ਸਵੇਰੇ ਬੜੇ ਔਖੇ ਹੋਣਗੇ।
ਕੀ ਹੋ ਗਿਆ?
ਭਾਰੀ ਤਾਂ ਨਹੀਂ ਲੱਗ ਰਹੀ ਵੈਸੇ? ਮੈਂ ਸਮਾਨ ਕੱਢ ਲਿਆ ਸਾਰਾ, ਪਾਣੀ ਨਿਕਲ
ਕੁਛ ਵੀ ਨਹੀਂ ਹੈ ਜੀ ਭਾਈ, ਪਾਣੀ ਗਿਰ ਜਾਏਗਾ ਬਸ, ਥੋੜਾ ਜਿਹਾ ਪਾਣੀ ਹੈ।
ਦੂਜੇ ਪਾਸੇ ਘੁਮਾਓ ਨਾ, ਫਿਰ ਨਹੀਂ ਗਿਰੇਗਾ।
ਉਹ ਟਰੇ ਹੈ ਨਾ ਜੀ, ਟਰੇ ਦਾ ਪਾਣੀ ਹੈ, ਤਾਂ ਕੋਈ ਉਹ ਨਹੀਂ ਹੈ।
ਅੱਛਾ ਹਾਂ, ਉਹ ਟਰੇ ਦਾ ਪਾਣੀ ਤਾਂ ਗਿਰਨਾ ਹੀ ਗਿਰਨਾ ਹੈ ਜੀ, ਉਹ ਕੋਈ ਗੱਲ ਨਹੀਂ।
ਓ ਓ ਓ ਓ ਓ ਨਾ ਤਾਂ ਕਾਹਤੋਂ ਮਚਾਇਆ ਸੀ ਸਵੇਰੇ? ਕਾਹਤੋਂ ਅੰਤ ਮਚਾਇਆ ਸੀਗਾ ਕੱਲ? ਮੈਂ ਵਲੌਗ ਬਣਾ ਰਹੀ ਸੀ, ਉਦੋਂ ਉਲਟੀਆਂ ਮਾਰ ਰਹੀ ਸੀ।
ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਤੇ ਜਿਹੜਾ ਤੁਸੀਂ ਸਮਾਨ ਦੇਖਿਆ ਤੇ ਪਿਛਲਾ ਵਲੌਗ ਦੇਖਿਆ, ਪਿਛਲਾ ਵਲੌਗ ਜਾਂ ਪਿਛਲੀ ਪਿੱਛੇ ਵੀਡੀਓ ਦੇ ਵਿੱਚ ਦੇਖਿਆ, ਆਪਾਂ ਸ਼ਿਫਟ ਕਰ ਰਹੇ ਹਾਂ ਪਟਿਆਲੇ। ਹਜੇ ਤਾਂ ਤਿੰਨ ਕੁ ਮਹੀਨੇ ਹੋਏ ਸੀ ਇੱਥੇ ਆਏ ਨੂੰ, ਮਤਲਬ ਕਿ ਆਪਣੇ ਘਰ ਵਾਪਸ ਜਾਣ ਦੀ ਜਿਹੜੀ ਜਿਹੜਾ ਆਪਣੇ ਵਾਪ ਘਰ ਵਾਪਸ ਆਪਣੇ ਜਾਣ ਦਾ ਜਿਹੜਾ ਮੌਕਾ ਕਿਸੇ ਕਿਸੇ ਨੂੰ ਮਿਲਦਾ ਆ, ਚਾਹੇ ਮਜਬੂਰੀ 'ਚ ਜਾਵੇ ਚਾਹੇ ਸ਼ੌਂਕ ਨਾਲ, ਕਿਉਂਕਿ ਜੋਬਾਂ ਦੇ ਚੱਕਰ 'ਚ ਜਾਂ ਅੱਗੇ ਕਰੀਅਰ ਦੇ ਵਿੱਚ ਚੱਕਰ ਦੇ ਕਰੀਅਰ ਦੇ ਚੱਕਰ 'ਚ ਬੰਦਾ ਅੱਗੇ ਅੱਗੇ ਵੱਧਦਾ ਜਾਂਦਾ, ਅੱਗੇ ਅਲੱਗ ਅਲੱਗ ਸ਼ਹਿਰਾਂ 'ਚ ਦੂਰ ਚਲੇ ਜਾਂਦਾ ਆਪਣੇ ਘਰ ਤੋਂ, ਫਿਰ ਆਖਰਕਾਰ ਉੱਥੋਂ ਦੇ ਹੀ ਹੋ ਕੇ ਰਹਿ ਜਾਂਦਾ। ਪਰ ਸਾਨੂੰ ਮੌਕਾ ਮਿਲਿਆ ਆ ਕਿ ਆਪਾਂ ਘਰੇ ਚੱਲੀਏ, ਆਪਣੇ ਪੇਰੈਂਟਸ ਦੇ ਕੋਲੇ, ਮਾਪਿਆਂ ਦੇ ਕੋਲੇ, ਜੋ ਜ਼ਰੂਰੀ ਵੀ ਸੀਗਾ। ਨਹੀਂ
ਨਹੀਂ, ਇਹਨੂੰ ਕਹਿੰਦੀ ਆ ਨਹੀਂ।
ਮੈਂ ਕਿਤੇ ਕਹਿ ਰਹੀ ਹਾਂ ਨਹੀਂ ਮੇਰੀ ਗੱਲ ਨੂੰ।
ਉਹ ਡੱਬੇ ਪੈਕ।
ਪੈਕ ਕਰ ਕੀਤੇ ਜਾ ਰਿਹਾ ਚੀਜ਼ਾਂ ਤੇ ਵੈਸੇ ਸਮਾਨ ਲੈ ਕੇ ਜਾਣਾ ਇੱਕ ਥਾਂ ਤੋਂ ਦੂਜੀ ਥਾਂ ਬੜਾ ਔਖਾ। ਜਦੋਂ ਬੰਦਾ ਚੰਗੀ ਤਰ੍ਹਾਂ ਵੱਸ ਜਾਂਦਾ ਕਿਤੇ, ਉਸ ਤੋਂ ਬਾਅਦ ਉੱਥੋਂ ਸਮਾਨ ਚੱਕ ਕੇ ਲੈ ਕੇ ਜਾਣਾ ਕਿਤੇ ਹੋਰ ਬੜਾ ਔਖਾ ਹੁੰਦਾ। ਨਾਲੇ ਹੋਏ ਵੀ ਹਜੇ ਤਿੰਨ ਕੁ ਮਹੀਨੇ ਸੀਗੇ ਆਪਾਂ ਸਮਾਨ ਚੱਕ ਕੇ ਇੱਥੇ ਆਏ ਸੀਗੇ, ਅਤੇ ਇੰਨੀ ਛੇਤੀ ਜਾਣ ਦਾ ਉਹ ਬਣ ਜੂਗਾ ਪਰ ਇਹ ਸੋਚਿਆ ਨਹੀਂ ਸੀਗਾ। ਪਰ ਫਿਰ ਵੀ ਖੱਜਲ ਹੁੰਦਾ ਬੰਦਾ। ਫਰਿੱਜ ਫਰਿੱਜ ਚੱਕ ਫਰਿੱਜ ਚੱਕ, ਏ ਸੀ ਚੱਕ, ਸਭ ਕੁਛ ਚੱਕ, ਸਾਰਾ ਸਮਾਨ ਚੱਕ।
ਸੱਜਣ ਜ਼ਿੰਦਗੀ ਝੰਡ ਹੋ ਜਾਂਦੀ। ਮੋਰੇ ਉਹ ਦੇਖੋ ਉਧਰ ਏਸੀ ਦੇ ਕਿੰਨੇ ਤਕੜੇ ਹੋਏ ਹੋਏ ਤਾਂ ਇਹ ਚੰਗੇ ਨੇ ਜਿਹੜੇ ਉਹ ਕੁਝ ਕਹਿ ਨਹੀਂ ਰਹੇ ਵੀ ਅੰਕਲ ਨੂੰ ਹੁਣ ਆਪ ਕਰਾਉਣਾ ਪੈਣਾ ਸਾਰਾ ਕੰਮ।
ਹਾਂ ਹੂੰ ਨਹੀਂ ਆਪਾਂ ਏ ਸੀ ਜਦੋਂ ਲਗਵਾਇਆ ਸੀਗਾ ਇੱਥੇ, ਇੱਥੇ ਸਾਰਾ ਪੱਟ ਪਟਾ ਹੋਇਆ ਸੀਗਾ ਇਹਨਾਂ ਦੀ ਕੰਧ ਦਾ, ਜਿੰਨਾ ਜਿੰਨਾ 'ਤੇ ਆਪਾਂ ਰਹਿੰਦੇ ਸੀਗੇ। ਹੁਣ ਇੱਕਦਮ ਜਾਣਾ ਪੈ ਗਿਆ ਤਾਂ ਸਾਰੀ ਕੰਧ ਖਰਾਬ ਹੋ ਗਈ ਆ, ਸਾਫ਼ ਸੀਗੀ। ਹਜੇ ਤਾਂ ਬੈੱਡ ਬੁੱਡ ਇਹਨਾਂ ਦਾ ਆਪਣਾ ਸੀਗਾ ਜਿਹੜਾ ਕਿਰਾਏ 'ਤੇ ਆਪਾਂ ਨੂੰ ਮਿਲਿਆ ਸੀਗਾ। ਨਹੀਂ ਜੇ ਬੈੱਡ ਵੀ ਆਪਣਾ ਹੁੰਦਾ, ਉਹ ਵੀ ਚੱਕ ਕੇ ਲੈ ਕੇ ਜਾਣਾ ਬੜਾ ਮੁਸ਼ਕਿਲ ਕੰਮ ਸੀਗਾ। ਇਸ ਕਰਕੇ ਦੋ ਵੱਡੀਆਂ ਚੀਜ਼ਾਂ ਨੇ ਆਪਣੇ ਕੋਲ, ਇੱਕ ਏ ਸੀ, ਇਹਦਾ ਕੰਪਰੈਸਰ ਆ, ਏ ਸੀ ਥੱਲੇ ਪਿਆ, ਉਹ ਮੰਜਾ ਵੀ ਇਹਨਾਂ ਦਾ ਹੀ ਹੈ, ਇਹਨਾਂ ਨੇ ਦਿੱਤਾ ਸੀਗਾ ਅੰਕਲ ਹੋਰਾਂ ਨੇ ਵਰਤਣ ਵਾਸਤੇ। ਇੱਕ ਫਰਿੱਜ, ਫਰਿੱਜ ਵੀ ਥੱਲੇ। ਕੱਲ੍ਹ ਜਦੋਂ ਏ ਸੀ ਲਵਾਇਆ ਏ ਸੀ ਵਾਲੇ ਤੋਂ, ਉਹ ਭਾਈ ਨੂੰ ਕਹਿ ਕੇ ਰਮਨ ਨੇ, ਮੈਂ ਤਾਂ ਕੰਮ 'ਤੇ ਸੀਗਾ, ਰਮਨ ਨੇ ਥੱਲੇ ਲਵਾਤਾ ਸੀਗਾ ਏ ਸੀ, ਨਾਲੇ ਫਰਿੱਜ ਵੀ। ਦਿਮਾਗ ਲੜਾ ਲਿਆ ਤੂੰ ਹੈ ਨਾ। ਨਹੀਂ ਹੁਣ ਮੈਂ ਇਕੱਲਾ ਕਿਵੇਂ ਰੱਖਦਾ ਫਰਿੱਜ?
ਉਹ ਉਹ ਚੱਲੇ ਹੀ ਸੀਗੇ। ਮੈਂ ਕਿਹਾ, ਮੈਂ ਨਾ ਸੰਗਦੀ ਸੰਗਦੀ ਨੇ ਕਹਿ ਦਿੱਤਾ, ਮੈਂ ਕਿਹਾ ਭਾਜੀ ਇੱਕ ਹੋਰ ਕੰਮ ਕਰ ਦੋਗੇ? ਕਹਿੰਦੇ ਕੀ ਹੋਇਆ ਭੈਣੇ? ਮੈਂ ਕਿਹਾ ਫਰਿੱਜ ਥੱਲੇ ਰਖਾ ਦੋਗੇ ਵੀ? ਕਹਿੰਦੇ ਹਾਂ ਭਾਜੀ ਤਾਂ ਡਿਊਟੀ ਤੇ ਆ ਨਾ, ਫਿਰ ਉਹ ਸਵੇਰੇ ਔਖੇ ਹੋਣਗੇ। ਉਹਨੇ ਆਪੇ ਇਹ ਗੱਲ ਬੋਲਤੀ। ਫਿਰ ਉਹ ਦੋ ਦੋ ਜਾਣੇ ਸੀ ਨਾ, ਤਾਂ ਉਹ ਚੁਕਾ ਹੋ ਗਈ ਫਰਿੱਜ।
ਹੂੰ ਦੋ ਜਣੇ ਆ ਜਾਣਾ ਸੀ ਨਾ, ਦੋ ਜਣਿਆਂ ਦਾ ਫਾਇਦਾ ਹੋ ਗਿਆ।
ਹਾਂ, ਜੇ ਇੱਕ ਹੁੰਦਾ ਫੇਰ ਨਹੀਂ ਹੋਣਾ ਸੀਗਾ।
ਅਤੇ ਕੋਕੋ ਆਪਾਂ ਛੱਡ ਜਾਣੀ ਇਕੱਲੀ ਬਸ ਇੱਥੇ। ਕਿਉਂ ਕੋਕੋ, ਇੱਥੇ ਛੱਡ ਦੇਣਾ ਤੈਨੂੰ ਆਪਾਂ।
ਮੌਤ ਨਾ ਪੈ ਜੂਗੀ ਇਹਨੂੰ, ਕਿੱਧਰ ਗਈ?
ਹੁਣ ਪੰਡਾ ਬੰਨੀਏ ਆਪਾਂ ਸਾਰੀਆਂ ਚੀਜ਼ਾਂ ਦੀਆਂ। ਪਹਿਲਾਂ ਤਾਂ ਰੋਟੀ ਕੁਛ ਖਾ ਲਈਏ, ਜੇ ਨਾ ਖਾਧਾ ਫਿਰ ਆਪਣਾ ਨੂੰ ਰੋਟੀ ਨਾ ਖਾਧੀ ਹੋਈ ਤਾਂ ਡੀਹਾਈਡਰੇਸ਼ਨ ਹੋ ਜਾਊਗੀ।
ਕੀ ਹੋ ਜਾਏਗੀ?
ਡੀਹਾਈਡਰੇਸ਼ਨ।
ਡੀਹਾਈਡਰੇਸ਼ਨ ਪਾਣੀ ਨਾ ਪੀਣਾ ਹੁੰਦੀ।
ਮੈਨੂੰ ਰੋਟੀ ਨਾਲ ਹੀ ਹੋ ਜਾਂਦੀ ਹੈ, ਇਸ ਕਰਕੇ ਰੋਟੀ ਬਣਾ। ਮੈਂ ਚਾਹ ਬਣਾਉਂਦਾ, ਤੂੰ ਬਣਾ ਕੁਛ ਵੀ, ਸੈਂਡਵਿਚ ਸੁੰਡਵਿਚ ਕੁਛ ਵੀ। ਇਹ 'ਤੇ ਕਿੰਨੀਆਂ ਬਰੈਡਾਂ ਇਹ?
ਚਾਰ।
ਸਰਜੂ
ਆਟਾ ਪਿਆ ਹੈ ਥੱਲੇ, ਆਲੂ ਵੀ ਪਏ ਆ ਨੀਚੇ।
ਲਿਆਵਾਂ ਫਿਰ?
ਹਾਂ, ਲੈ ਆਓ।
ਅਤੇ ਫਿਰ ਆਪਾਂ ਖਾ ਕੇ ਖਾ ਕੇ ਨਾ ਫਿਰ ਸਾਰੀ ਦਿਹਾੜੀ।
ਪਰ ਪਹਿਲਾਂ ਮਾੜਾ ਜਿਹਾ ਸਮਾਨ ਥੱਲੇ ਫੜਾ ਰੱਖ ਹੀ ਆਓ, ਫਿਰ ਖਾਲੀ ਹੋ ਜਾਏਗੀ।
ਹਾਂ, ਮੈਂ ਜਾਂਦਾ ਸਮਾਨ ਵੀ ਰੱਖ ਦਿੰਦਾ। ਅਤੇ ਦੂਜੀ ਗੱਲ ਇਹ ਹੈ ਵੀ ਜੇ ਕੁਛ ਖਾਧਾ ਹੋਊਗਾ ਤਾਂ ਸ਼ਾਮ ਤੱਕ ਆਪਾਂ ਨੂੰ।
ਅੰਕਲ ਨੂੰ ਕਿਹੋ ਗੱਡੀ ਬਾਹਰ ਕੱਢ ਲਓ ਆਪਣੀ, ਕਿਉਂਕਿ ਫਿਰ ਆਹ ਵੱਡੀ ਪੰਡ ਆ ਨਾ, ਉਹ ਚੱਕੀ ਨਹੀਂ ਜਾਣੀ।
ਹੂੰ ਚੱਲ ਠੀਕ ਹੈ, ਚਲੋ ਲੈ ਲੈ ਕੇ ਜਾਵਾਂ, ਆਹ ਲੈ ਕੇ ਜਾਵਾਂ, ਆਹ ਚੱਕ ਲੈਣਾ, ਇਹ 'ਚ ਚਾਹ ਪੈਣੀ ਆ ਹਜੇ।
ਰੁਕਿਓ, ਮੈਨੂੰ ਦੇਖ ਲੈਣ ਦਿਓ। ਰੁਕ ਜਾਓ, ਮੈਨੂੰ ਦੇਖ ਲੈਣ ਦਿਓ ਇਹ 'ਚ ਹੈ ਕੀ ਕੀ ਸਮਾਨ।
ਆਹ ਫਰਿੱਜ ਆਪਣਾ ਥੱਲੇ ਪਿਆ ਅਤੇ ਏ ਸੀ ਉਹ ਪਰਾਂ ਪਿਆ ਅਤੇ ਮੋਟਰਸਾਈਕਲ ਵੀ ਜਾਊਗਾ ਨਾਲ ਏ ਸੀ। ਇਹ ਕੰਪਰੈਸਰ ਹੈ, ਏ ਸੀ ਉੱਪਰ ਪਿਆ, ਆਹ ਫਰਿੱਜ ਹੈ, ਇਹ 'ਚ ਸਮਾਨ ਕੱਢ ਕੇ ਆਪਾਂ ਹੁਣ ਰੋਟੀ ਪਾਣੀ ਦਾ ਜੁਗਾੜ ਕਰੀਏ, ਉਸ ਤੋਂ ਬਾਅਦ ਫਿਰ ਚੱਲੀਏ। ਹਾਂ, ਉਡੀਕਦਾ ਸੀਗਾ ਮੈਨੂੰ, ਮੈਂ ਥੱਲੇ ਹੀ ਗਿਆ ਸੀਗਾ ਹਜੇ।
ਤੁਹਾਨੂੰ ਕੋਈ ਨਹੀਂ ਉਡੀਕਦਾ ਨਹੀਂ, ਮੇਰੇ ਨਾਲ ਖੇਡਣ ਦੀ
ਸਵੇਰੇ ਮਿਲੀ ਆ ਮੈਨੂੰ ਇਹ ਚੰਗੀ ਤਰ੍ਹਾਂ।
ਹੈ ਕੋਕੋ।
ਆ ਲੈ ਆਟਾ। ਔਰ ਮੈਨੂੰ ਐ ਵੀ ਜਿਹੜਾ ਆਹ ਹੈ ਨਾ ਆਲੂ ਵਾਲਾ ਮਸਾਲਾ, ਇਹ ਖਤਮ ਹੋ ਜਾਵੇ, ਖਰਾਬ।
ਹੂੰ ਹੂੰ ਅੱਛਾ, ਚਲੋ ਫਿਰ ਮੈਂ ਬਣਾਉਣੀ ਆ ਰੋਟੀਆਂ।
ਮੈਂ ਚਾਹ ਬਣਾਉਣਾ।
ਚਾਹ ਮੈਂ ਆਪੇ ਬਣਾ ਲਾਂਗੀ, ਇਹ 'ਚੋਂ ਚੀਨੀ ਕੱਢਣੀ ਪੈਣੀ।
ਉਹਦੇ ਭੁਜੀਆ ਜਿਹੜਾ ਰੱਖਿਆ ਸੀ ਨਾ, ਉਹ ਖਾਣ ਆ ਗਈ ਚਿੜੀ।
ਮਿੱਠਾ ਉਹ।
ਇਹ ਸੰਭਾਲ ਲੈਣਗੇ ਆਪਣੇ ਆਪ ਨੂੰ, ਜੋ ਵੀ ਕੰਮ ਪਾਓ ਨਾ, ਇਹ ਕੁਦਰਤੀ ਜੀਅ ਨੇ, ਇਹਨਾਂ ਨੇ ਆਪ ਹੀ ਸੰਭਾਲ ਲੈਣਾ ਹੁੰਦਾ ਆਪਣਾ ਢਿੱਡ ਢੁੱਡ ਜੋ ਵੀ ਆ। ਹੁਣ ਬਾਹਰੋਂ ਕਹਿਣ ਕੌਣ ਦੱਸਦਾ ਇਹਨਾਂ ਨੂੰ ਵੀ ਆਹ ਖਾਣਾ ਆਹ ਨਹੀਂ ਖਾਣਾ? ਉਹ ਦੇਖ ਕੇ ਜਾਂ ਸੁੰਘ ਕੇ ਜਾਂ ਪਤਾ ਕਰ ਲੈਂਦੇ ਨੇ, ਕੁਛ ਤਾਂ ਹੈ ਇਹਨਾਂ 'ਚ ਕੁਦਰਤੀ ਜਿਹੜਾ ਸੰਭਾਲ ਲੈਂਦੇ ਨੇ, ਚਾਹੇ ਡੋਗੀ ਹੋ ਗਿਆ ਚਾਹੇ
ਹਾਂ, ਕੱਲ ਇਹ ਉਲਟੀਆਂ ਮਾਰੀਆਂ ਇਹਨੇ, ਉਸ ਤੋਂ ਬਾਅਦ ਸੈੱਟ ਹੋ ਗਈ ਆ। ਮੈਨੂੰ ਲੱਗਾ
ਹਾਂ, ਉਹ ਕੁ ਕੁਦਰਤੀ ਵੋਮਿਟਿੰਗ ਕਰਨੀ ਸੀਗੀ ਇਹਨੇ ਕੱਲ੍ਹ, ਬਣਾਈ ਸੀ ਵੀਡੀਓ ਦੀ।
ਸ਼ਾਇਦ ਹੈਗਾ ਆ, ਮੈਂ ਭੱਜੀ ਇਹਦੇ ਮਗਰ ਫਿਰ।
ਅਤੇ ਆਪਾਂ ਆਪਣੇ ਕੋਲ ਦਿਮਾਗ ਆ, ਆਪਾਂ ਸੋਚਦੇ ਹਾਂ ਕੀ ਹੋ ਜਾਣਾ, ਫਿਰ ਆਪਾਂ ਬਿਮਾਰ ਹੋ ਕੇ ਬਹਿ ਜਾਂਦੇ ਹਾਂ।
ਹਾਂ।
ਆਪਾਂ ਜ਼ਿਆਦਾ ਦਿਮਾਗ ਵਰਤਦੇ ਹਾਂ ਨਾ, ਜਿਹੜਾ ਦਿਮਾਗ ਆਪਾਂ ਨੂੰ ਦਿੱ ਦਿੱਤਾ ਆ ਸਾਰੀ ਕਾਇਨਾਤ ਤੋਂ ਜ਼ਿਆਦਾ।
ਹੂੰ
ਇਹਨਾਂ ਨੂੰ ਬਹੁਤ ਸਿਆਣੇ ਨੇ ਇਹ ਜਾਨਵਰ, ਚਿੜੀਆਂ, ਕਾਂ, ਇਹਨਾਂ ਨੂੰ ਪਤਾ ਕੀ ਕਰਨਾ ਕੀ ਨਹੀਂ, ਕੁਦਰਤੀ ਚੱਲਦਾ ਸਾਰਾ ਕੁਛ। ਖੈਰ, ਪਰੌਂਠੇ ਬਣ ਰਹੇ ਨੇ ਆਲੂ ਵਾਲੇ, ਖਾ ਕੇ ਆਪਾਂ ਫਿਰ ਆਪਾਂ ਨਿਬੇੜੀਏ ਆਪਣਾ ਕੰਮ ਫਟਾਫਟ। ਉਸ ਤੋਂ ਬਾਅਦ ਘੰਟੇ ਡੇਢ ਆਪਣੀ ਗੱਡੀ ਨੇ ਆ ਜਾਣਾ, ਇੱਕ ਵਜੇ ਆ ਜਾਣਾ, ਘੰਟਾ ਉਹਨੂੰ ਲੱਗ ਜਾਣਾ ਲੋਡ ਹੋਣ ਨੂੰ। ਅਤੇ ਹੁਣ ਟਾਈਮ ਹੋਇਆ ਆ, ਕਿੰਨਾ ਹੋ ਗਿਆ, ਕਿੰਨਾ ਹੋ ਗਿਆ, ਪੌਣੇ ਗਿਆਰਾਂ, ਸਾਢੇ ਗਿਆਰਾਂ ਤੱਕ ਬ੍ਰੇਕਫਾਸਟ ਕਰਕੇ।
ਕੋਕੋ ਨੇ ਤਾਂ ਦੋ ਵਜੇ ਸਿਖਰ ਦੁਪਹਿਰੇ ਉਹਨੂੰ ਲੈ ਕੇ ਜਾਣਾ ਕੋਕੋ ਨੂੰ ਯਾਰ।
ਅੱਗੇ ਬੈਠੇਂਗੀ ਤੂੰ, ਏ ਸੀ ਚੱਲਦਾ ਉਹਦੇ 'ਚ, ਨਹੀਂ ਫਿਰ ਬਾਰੀ ਖੋਲ੍ਹ ਲਈ, ਹਵਾ ਆਊਗੀ। ਫਿਰ ਡੇਢ ਕੁ ਘੰਟਾ ਹੋਊਗਾ ਆਪਣੇ ਆਪਣੇ ਕੋਲ ਸਮਾਨ ਸਮੇਟਣ ਨੂੰ, ਚੱਕਣ ਨੂੰ। ਮੇਨ ਜਿਹੜਾ ਏ ਸੀ ਅਤੇ ਫਰਿੱਜ ਥੱਲੇ ਲਵਾਤਾ ਇਹਨੇ ਮੁੰਡਿਆਂ ਤੋਂ, ਬਾਕੀ ਸਮਾਨ ਆਪਾਂ ਚੱਕ ਲੈਣਾ ਇੱਦਾਂ ਹੀ ਪੰਡਾਂ ਬੰਨ੍ਹ ਬੰਨ੍ਹ ਕੇ। ਚਲੋ ਜੀ, ਖਰੜ ਦਾ ਅਖੀਰਲਾ ਬ੍ਰੇਕਫਾਸਟ ਆਪਾਂ ਕਰੀਏ। ਬੜਾ ਵਧੀਆ ਟਾਈਮ ਰਿਹਾ, ਪਰ ਇਹ ਨਹੀਂ ਸੀ ਪਤਾ ਵੀ ਇੰਨੀ ਛੇਤੀ ਜਾਣਾ ਪਊਗਾ। ਸਮਾਨ ਆਪਣਾ ਪੰਡਾਂ ਬੰਨ੍ਹ ਲਈਆਂ ਨੇ, ਜਿਵੇਂ ਉਹ ਨਹੀਂ ਗੱਡੀਆਂ ਵਾਲੇ ਜਾਂਦੇ ਹੁੰਦੇ ਰਫੂਜੀ ਚੱਕ ਚੱਕ ਕੇ ਪੰਡਾਂ ਬੰਨ੍ਹ ਬੰਨ੍ਹ ਕੇ, ਆਪਣਾ ਉਹ ਹਾਲ ਆ। ਪਰ ਐ ਵੀ ਚਲੋ ਇਹ ਹੈ ਵੀ ਇੱਕ ਟਿਕਾਣੇ 'ਤੇ ਹੁਣ ਆਪਣੇ ਘਰ ਚੱਲੇ ਆ ਅਤੇ ਇਹ ਖੁਸ਼ੀ ਦੀ ਗੱਲ ਆ। ਹਾਂ ਹਾਂ, ਤੈਨੂੰ ਵੀ ਲੈ ਰਿਹਾ, ਤੈਨੂੰ ਵੀ ਲੈ ਰਿਹਾ ਵਿੱਚੇ। ਇਹਨੂੰ ਤਾਂ ਬਿਮਾਰੀ ਪੈ ਜਾਂਦੀ ਵੀ ਉੱਤੇ ਕਿਵੇਂ ਚੜ੍ਹ ਗਏ ਇਹ ਦੋਵੇਂ ਜਾਣੇ।
ਆ ਮੇਰਾ ਪੁੱਤ, ਸਾਡੇ ਬੱਚਿਆਂ ਨੂੰ ਰੋਟੀ ਨਹੀਂ ਨਾ ਮਿਲਦੀ ਹਨਾ। ਹਾਏ ਕੋਕੋ, ਹਲੇ ਬਿਸਕੁਟ,
ਜਾਮ ਹੋ ਜਾਣਾ ਇਹਦਾ ਢਿੱਡ।
ਮੂੰਹ ਦੇਖ ਲੈ ਇਹਦਾ। ਲੋ ਜੀ, ਪ੍ਰੋਸੈਸ ਸ਼ੁਰੂ ਹੋ ਗਿਆ। ਓ ਹੋ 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 ਹੋ, ਸਭ ਤੋਂ ਔਖਾ ਕੰਮ ਆ ਯਾਰ ਸ਼ਿਫਟਿੰਗ ਕਰਨਾ ਨਾ। ਹੁਣ ਵਾਹਿਗੁਰੂ ਜੀ ਬਸ ਇੱਕ ਜਗ੍ਹਾ ਹੀ ਸਾਨੂੰ ਟਿਕਾ ਦਿਓ, ਹੁਣ ਹੋਰ ਨਹੀਂ ਹੋ ਸਕਦਾ ਯਾਰ। ਬਹੁਤ ਔਖਾ ਕੰਮ ਆ ਯਾਰ ਇੱਕ ਜਗ੍ਹਾ ਤੋਂ ਦੂਜੇ ਕਮਰੇ, ਮਤਲਬ ਘਰ 'ਚ ਸ਼ਿਫਟ ਕਰਨਾ। ਥੱਕ ਗਏ ਆਪਾਂ ਇਹਨਾਂ ਚੀਜ਼ਾਂ ਤੋਂ, ਬਹੁਤ ਜ਼ਿਆਦਾ ਥੱਕ ਗਏ ਹਾਂ ਹੁਣ ਤਾਂ। ਖੁਸ਼ੀ ਤਾਂ ਹੈ ਘਰ ਜਾਣ ਦੀ, ਪਰ ਜਿਹੜੀ ਆਹ ਵਾਲੀ ਟੈਨਸ਼ਨ ਆ ਨਾ, ਇਹ ਥੋੜ੍ਹੀ ਜਿਹੀ ਜ਼ਿਆਦਾ ਹੈ। ਖੁਸ਼ੀ ਨਾਲੋਂ ਜ਼ਿਆਦਾ ਇਸ ਚੀਜ਼ ਦੀ ਟੈਨਸ਼ਨ ਆ। ਹੁਣ ਲੱਦਣਾ ਸਾਰਾ ਸਮਾਨ ਇੰਨਾ ਨੀਚੇ ਲੈ ਕੇ ਜਾਣਾ ਉਹਦੇ, ਉਹ ਬਹੁਤ ਔਖਾ ਕੰਮ ਆ। ਹਾਂ, ਏਡੇ ਏਡੇ ਵੱਡੀਆਂ ਪੰਡਾਂ, ਫਿਰ ਆਹ ਇਹ ਲੈ ਕੇ ਜਾਣਾ ਬਹੁਤ ਟਫ ਕੰਮ ਆ ਯਾਰ।
ਸਮਾਨ ਆਪਣਾ ਹੋ ਗਿਆ ਪੈਕ ਅਤੇ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ, ਇੰਨਾ ਉਹ ਕਾਚਾ ਮਾਚਾ ਹੋਇਆ ਪਿਆ ਕਿ ਸਮਾਨ ਰੱਖਦੇ ਰੱਖਦੇ ਸੁੱਧ ਬੁੱਧ ਗੁੰਮ ਹੋ ਗਈ। ਪਰ ਇੱਕ ਅਸੂਲ ਆਪਾਂ ਰੱਖੀਦਾ, ਜਿੱਥੋਂ ਵੀ ਜਾਈਦਾ ਕਿਰਾਏ 'ਤੇ ਖਾਸ ਕਰਕੇ, ਸਾਰਾ ਕੰਮ ਸਫਾਈ ਕਰਕੇ ਪੂਰਾ ਪਹਿਲਾਂ ਵਾਂਗੂ ਦੇ ਕੇ। ਹਾਲਾਂਕਿ ਆਹ ਮੋਹਰਾ ਪਹਿਲਾਂ ਵਾਂਗੂ ਨਹੀਂ ਦੇ ਸਕਦੇ ਕਿਉਂਕਿ ਇੱਥੇ ਏ ਸੀ ਲੱਗਾ ਸੀਗਾ, ਪਰ ਸਫਾਈ ਸਫੂਈ ਕਰਕੇ ਫੇਰ ਆਪਾਂ ਜਾਈਦਾ। ਇਹ ਅਸੂਲ ਰੱਖਿਆ ਹੋਇਆ ਤਾਂ ਜੋ ਮਕਾਨ ਮਾਲਕਾਂ ਨੂੰ ਸ਼ਿਕਾਇਤ ਨਾ ਹੋਵੇ ਵੀ ਗੰਦ ਪਾ ਕੇ ਚਲੇ ਗਏ, ਕਿ ਨਹੀਂ।
ਬਿਲਕੁਲ।
ਸਮਾਨ ਸਾਰਾ ਆਲਮੋਸਟ ਆਪਣਾ ਉੱਪਰ ਆ ਗਿਆ, ਬਸ ਥੋੜ੍ਹਾ ਬਹੁਤਾ ਕਬਾੜ ਕਬੂੜ ਸਿੱਟਣਾ ਚਾਹੁੰਦੇ ਹੋ ਸਿੱਟ ਦਾਂਗੇ। ਇਨਵਰਟਰ ਤਾਂ ਇਹਨਾਂ ਦਾ ਹੀ ਸੀਗਾ, ਆਹ ਰਹਿ ਗਿਆ ਮਾੜਾ ਮੋਟਾ ਸਮਾਨ ਬਸ।
ਗੁੱਡ ਬਾਏ ਕਾਮੋ। ਦਾਣਾ ਖਾਣ ਆਉਂਦੇ ਸੀਗੇ ਕਾਂ ਤੇ ਚਿੜੀਆਂ। ਹਾਂ ਬੋਲ। ਚੰਗਾ ਆਂਟੀ ਜੀ ਫਿਰ।
ਸਿਰ ਦੇਖ ਲੈ ਆਂਟੀ ਦੇ, ਆਂਟੀ ਦੇ ਕਿੰਨਾ ਰਹਿਣ ਦੇ, ਚੁੰਨੀ ਆਂਟੀ ਦੇ ਨਹੀਂ, ਕੱਪੜੇ ਗੰਦੇ ਪਾਏ ਆਂਟੀ ਨੇ।
ਘਰ ਦੇ ਵਿੱਚ ਇੱਦਾਂ ਹੀ ਰਹਿੰਦੇ ਨੇ, ਕੋਈ ਗੱਲ ਨਹੀਂ, ਇਹ ਵੀ ਇੱਦਾਂ ਹੀ ਬਣਾਉਂਦੀ ਕਈ ਵਾਰੀ। ਤੇ ਇੱਦਾਂ ਹੀ ਅਸੀਂ ਕਹਿੰਦੇ ਸੀਗੇ ਵੀ ਜਦੋਂ ਕਿਰਾਏ ਤੋਂ ਜਾਂਦੇ ਆ ਨਾ ਆਪਾਂ, ਕਿਸੇ ਹੋਰ ਕਿਰਾਏ ਤੇ ਨਹੀਂ ਚੱਲੇ, ਕਿਸੇ ਹੋਰ ਜਗ੍ਹਾ ਤੇ ਨਹੀਂ ਚੱਲੇ, ਘਰੇ ਹੀ ਆਪਣੇ ਚੱਲੇ ਆ। ਜਾਂ ਤਾਂ ਆਪਣਾ ਘਰ ਬੰਦਾ ਲੈਂਦਾ ਹੁੰਦਾ ਜਾਂ ਆਪਣੇ ਘਰੇ ਜਾਣਾ ਹੁੰਦਾ, ਉਹ ਕਿਰਾਏ ਵਾਲਾ ਘਰ ਬੜਾ ਕਰਮਾਂ ਵਾਲਾ ਹੁੰਦਾ।
ਕਿਉਂਕਿ ਜਦੋਂ ਜਾਵਾਂ, ਜਦੋਂ ਬੰਦਾ ਜਾਵੇ ਨਾ, ਉਹ ਏਦਾਂ ਜਾਵੇ ਕਿ ਬਾਅਦ ਚ ਉਹਨੂੰ ਸਾਰੇ ਯਾਦ ਕਰਨ। ਤੇ ਆਪਾਂ ਏਦਾਂ ਹੀ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂ ਇਹ ਤਾਂ
ਮੇਰਾ ਹੁਣ ਸਾਡਾ ਆਪਾਂ ਜਿੰਨੀ ਵਾਰੀ ਵੀ ਰੈਂਟ ਤੇ ਰਹੇ, ਏਦਾਂ ਹੀ ਕਰਦੇ ਰਹੇ ਹਾਂ, ਪਹਿਲੀ ਵਾਰੀ ਵੀ ਨਾ ਹਨਾ ਪੋਚਾ ਲਾ ਕੇ
ਹਾਂ ਕੂੜਾ ਕਰ ਲਿਆ ਇਕੱਠਾ, ਆਹ ਪੱਖਾ ਰਹਿ ਗਿਆ ਬਸ, ਪੱਖਾ ਛੱਡ ਕੇ ਆਇਆ ਮੈਂ। ਪੋਚੇ ਲੱਗ ਰਹੇ ਆ, ਸਫਾਈਆਂ ਹੋ ਗਈਆਂ, ਸਮਾਨ ਚੱਕ ਲਿਆ।
ਤੇ ਜਾਣਾ ਆਪਾਂ ਕਿੱਥੇ ਗਏ ਆ?
ਰਣਜੀਤ ਨਗਰ।
ਉਹ ਪੁਰਾ- ਪੁਰਾਣਾ ਬੱਸ ਸਟੈਂਡ ਕੋਲ ਨਾ।
ਹਾਂ, ਪੁਰਾਣੇ ਬੱਸ ਸਟੈਂਡ ਤੋਂ ਤਿੰਨ ਕਿਲੋਮੀਟਰ ਅੱਗੇ ਆ।
ਚੱਲ। ਉਹ ਨਹੀਂ ਜਾਂਦੀ। ਉਹਦਾ ਤੁਸੀਂ ਇਹ ਡੋਂਗਾ ਵੀ ਵਿੱਚ ਹੀ ਰੱਖਤਾ ਵਿਚਾਰੀ ਨੇ।
ਮੈਨੂੰ ਪਤਾ ਕਿੱਥੇ ਆ ਪਾਣੀ।
ਉਹੀ ਪਾਣੀ ਵੀ ਨਹੀਂ ਹੈਗਾ, ਬੋਤਲਾਂ ਸਾਰੀਆਂ ਤਾਂ ਉਹ ਫਰਿੱਜ 'ਚ ਪਈ ਸੀਗੀ ਨਾ ਠੰਡੀ ਬੋਤਲ ਪਾਣੀ ਦੀ।
ਠੀਕ ਹੈ ਅੰਕਲ ਆਂਟੀ ਜੀ, ਮਿਲ ਲਓ।
ਅੰਕਲ ਭਾਂਡੇ ਤੇ ਭਾਂਡੇ ਧੋਣ 'ਚ ਵਿਅਸਤ ਆ ਅੰਕਲ।
ਮਿਲ ਲਓ ਜੀ। ਵਾਹ, ਮਿਲ ਲਓ ਜੀ, ਆ ਗਏ ਨਾ।
ਇਹਨੂੰ ਪਹਿਲਾਂ ਮਿਲੋ ਕੋਕੋ ਨੂੰ।
ਚੱਲੇ ਸਾਨੂੰ ਛੱਡ ਕੇ
ਅੱਛਾ, ਚੱਲੇ ਫਿਰ।
ਚੱਲੇ।
ਚਲੋ ਠੀਕ ਹੈ, ਧਿਆਨ ਰੱਖਿਓ ਭਾਈ ਆਪਣਾ। ਹੈਂ।
ਹੂੰ।
ਹਾਂ, ਪਟਿਆਲੇ ਆਉਣਾ ਹੈ ਦੁੱਖ ਨਿਵਾਰਨ ਸਾਹਿਬ, ਜਦੋਂ ਵੀ ਆਏ ਉਦੋਂ।
ਠੀਕ ਹੈ।
ਉੱਦਾਂ ਵੀ ਆ ਸਕਦੇ, ਜ਼ਰੂਰੀ ਨਹੀਂ ਗੁਰਦੁਆਰੇ ਆਏ ਆਉਣਾ।
ਉੱਦਾਂ ਵੀ ਆਣਾ, ਜਾ ਕੇ ਫੋਨ ਕਰ ਦਿਓ।
ਚੰਗਾ ਨੀ।
ਹੈਂ,
ਚੰਗਾ ਜੀ।
ਹੂੰ ਆਇਓ ਜ਼ਰੂਰ ਪਲੀਜ਼।
ਹਾਂ, ਕਿਆ ਕਿਆ ਪਤਾ ਦੋ ਮਹੀਨੇ ਬਾਅਦ ਫਿਰ ਆ ਜਾਓ, ਹੈਂ?
ਅੱਛਾ, ਇਹ ਨਹੀਂ ਆ ਕਿ ਹਿੰਮਤ ਨਹੀਂ ਹੈਗੀ ਹੁਣ ਸਮਾਨ ਚੱਕਣ ਦੀ, ਸਮਾਨ ਚੱਕਣ ਦੀ ਹਿੰਮਤ ਨਹੀਂ ਹੈਗੀ ਹੁਣ।
ਫਿਰ ਆ ਜਾਓ, ਕਿਆ ਪਤਾ। ਠੀਕ ਹੈ, ਠੀਕ ਹੈ।
ਅਮਨ ਨੂੰ ਕਹਿਣਾ ਪੈਣਾ ਵੀ ਤੈਨੂੰ ਤਾਂ ਕਹਿੰਦੇ ਸੀ ਆਪਾਂ ਧਿਆਨ ਰੱਖਾਂਗੇ, ਚੱਲੇ ਹੁਣ ਆਪੇ ਹੀ।
ਉਹ
ਨਹੀਂ ਤੇ ਫਿਰ ਜਾ
ਧਿਆ
ਪਟਿਆਲੇ ਤੋਂ ਰੱਖਣਗੇ ਨਾ ਧਿਆਨ।
ਤੁਸੀਂ ਆਓ ਉੱਥੇ ਰਵੋ ਆਣ ਕੇ ਸਾਡੇ ਤੋਂ, ਤੁਹਾਡਾ ਜੀ ਲੱਗੇਗਾ ਉੱਥੇ ਆ ਕੇ।
ਧਿਆਨ ਰੱਖਾਂਗੇ, ਜਦੋਂ ਵੀ ਫੋਨ ਕਰੋਗੇ ਆਪਾਂ ਆ ਜਾਂਗੇ।
ਠੀਕ ਹੈ,
ਹਾਂ ਬਿਲਕੁਲ।
ਜਦੋਂ ਕੋਈ ਕੋਈ ਲੋੜ ਹੋਈ ਕੋਈ ਹੈ ਨਾ, ਤੁਸੀਂ
ਠੀਕ
ਇਹ ਨਾ ਸਮਝਿਓ ਪਲੀਜ਼ ਕਿ ਮਤਲਬ ਆਪਾਂ ਹੁਣ
ਫੋਨ ਕਰਿਓ।
ਨਹੀਂ ਨਹੀਂ, ਹਾਂ,
ਖਤਮ ਹੋ ਗਿਆ ਹਨਾ, ਕਿਉਂਕਿ ਆਪਾਂ ਇਹ ਫਸਟ ਟਾਈਮ ਇਦਾਂ ਦੇ ਓਨਰਸ ਦੇ ਨਾਲ ਰਹੇ ਆ ਕਿ ਜਿਹਨੇ ਇਹਨੂੰ ਵੀ ਸਾਂਭਿਆ,
ਠੀਕ।
ਮੈਨੂੰ ਵੀ ਸਮਝ।
ਨਹੀਂ ਤਾਂ ਇਹਨੂੰ ਕੋਈ ਨਹੀਂ ਸਾਂਭਦਾ, ਕੁੱਤੇ ਨੂੰ ਤਾਂ ਖਾਸ ਕਰ ਹਨਾ।
ਹਾਂ,
ਤੇ ਉਹ ਬਹੁਤ ਵੱਡੀ ਗੱਲ ਹੈ। ਕੋਕੋ ਬਾਏ ਬਾਏ ਕਰ ਦੇ
ਕੋਕੋ ਬਾਏ।
ਕੋਕੋ, ਹਾਂ,
ਅੰਕਲ ਨੂੰ ਖਾਸ ਕਰ।
ਅੰਕਲ ਨੂੰ ਗੱਲ ਕਰ, ਅੰਕਲ ਰਾਤ ਦੇਖਦਾ ਸੀ।
ਦੇਖ ਰਹੀ ਹੈ।
ਉਹ ਦੇਖੋ, ਉਹ ਦੇਖ ਆਂਟੀ। ਬਾਏ।
ਚਲੋ ਆਇਆ।
ਸਵਾਗਤਮ। ਹਾਰ ਹੂਰ ਲੈ ਕੇ ਆਣੇ ਸੀ। ਇਹਨੂੰ ਫੜੋ ਪਹਿਲਾਂ ਮਹਾਰਾਣੀ ਨੂੰ, ਪਾਣੀ ਪੂਣੀ ਪਿਲਾਵਾਂ ਇਹਨੂੰ, ਵਿਚਾਰੀ ਦਾ ਬਹੁਤ ਬੁਰਾ ਹਾਲ ਆ। ਗੱਡੀਆਂ ਵਾਲਿਆਂ ਦਾ ਨਵਾਂ ਡੈਸਟੀਨੇਸ਼ਨ।
ਕੱਪ 'ਚ ਪਿਆ ਦਿੰਦੀ ਆ ਉਧਰ ਪਾਣੀ।
ਅੱਧੀ ਹੋ ਗਿਆ।
ਬਸ ਹੋਰ ਨਹੀਂ ਰੋਟੀ।
ਖਾ ਲਈ ਇਹਨੇ।